ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ। ਹੁਣ ਭਵੈ ਬਿੰਦੀ ਤੋਂ ਬਿਨਾਂ, ਕਿਉਂ ਕਿ ਮੰਨੈ ਇੱਕ ਵਚਨ ਹੈ। ਮੰਨੈ ਨਾਨਕ ਭਵੈ ਨਾ ਭਿੱਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਚੱਲ ਪੁੱਤਰੀ ਤੂੰ ਪੜ੍ਹ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹ ਮਾਨ।
ਹਾਂ, ਹੁਣ ਪੰਚ ਪ੍ਰਵਾਨ ਪੰਚ ਪ੍ਰਧਾਨ, ਇਹ ਕੀ ਹੈ? ਬਹੁਵਚਨ। ਪੰਚੇ ਪਾਵੈ, ਜੇ ਦਲਾਵਾਂ ਲੱਗੀਆਂ ਹੁੰਦੀਆਂ ਫਿਰ ਆਪਾਂ ਪਾਵੈ ਪੜ੍ਹਨਾ ਸੀ। ਹੁਣ ਇਹ ਦਲਾਂ ਲੱਗੀ, ਲਾਂ ਲੱਗੀ, ਇਸ ਕਰਕੇ ਪੰਚੇ ਬਹੁਵਚਨ ਹੈ। ਅੱਗੇ ਕਿਰਿਆ ਵੀ ਨੱਕ ਰਾਹੀਂ ਬੋਲੀ ਜਾਏਗੀ, ਪਾਵੈ। ਹਾਂ, ਜਿਹੜਾ ਦਰਗਾਹ ਸ਼ਬਦ ਹੈ, ਬਹੁਤ ਲੋਕ ਇਹਨੂੰ ਕੀ ਪੜ੍ਹਦੇ ਹੈਗੇ ਆ? ਦਰਗਾਹ। ਨਾ ਪਤਾ ਹੋਣ ਕਰਕੇ। ਗੁਰਬਾਣੀ ਦਾ ਨਿਯਮ ਹੈ ਵੀ ਹਾਹੇ ਤੋਂ ਪਹਿਲਾਂ ਅੱਖਰ ਜਿਹੜਾ ਮੁਕਤਾ ਹੈ ਉਹਨੂੰ ਦਲਾਵਾਂ ਲੱਗਣਗੀਆਂ, ਉਹਦਾ ਠੀਕ ਹੈ, ਉਹ ਨਿਯਮ ਹੈ। ਪਰ ਇੱਕ ਚੀਜ਼ ਦਾ ਖਿਆਲ ਰੱਖਣਾ, ਹਰੇਕ ਭਾਸ਼ਾ ਦੀ ਆਪਣੀ ਖੂਬੀ ਹੁੰਦੀ ਹੈ, ਹਰੇਕ ਭਾਸ਼ਾ ਦੀ ਆਪਣਾ ਰੂਲ ਹੁੰਦੀ ਹੈ। ਆਪਾਂ ਉਹਦੇ ਵਿੱਚ ਟੰਗ ਨਹੀਂ ਅੜਾ ਸਕਦੇ, ਉਹਦੀ ਜਿਹੜੀ ਭਾਸ਼ਾ ਦਾ ਆਪਣਾ ਰੂਲ ਆ ਉਹ ਉਹਦੇ ਅਨੁਸਾਰ ਹੀ ਚੱਲੂਗਾ। ਪਰ ਇਹ ਸ਼ਬਦ ਕਿਸ ਭਾਸ਼ਾ ਦਾ ਨਾ ਪਤਾ ਹੋਣ ਕਰਕੇ, ਇਸ ਕਰਕੇ ਲੋਕ ਇਹਨੂੰ ਦਰਗਾਹ ਪੜ੍ਹਦੇ ਆ। ਇਹ ਉਹ ਸੋਚਦੇ ਵੀ ਪੰਜਾਬੀ ਦਾ ਹੋਣਾ, ਹਿੰਦੀ ਦਾ ਹੋਣਾ। ਜੇ ਇਹ ਸ਼ਬਦ ਪੰਜਾਬੀ ਜਾਂ ਹਿੰਦੀ ਦਾ ਹੁੰਦਾ ਫਿਰ ਆਪਾਂ ਕੀ ਕਰਨਾ ਸੀ? ਦਲਾਵਾਂ ਲਾਣੀਆਂ ਸੀ। ਪਰ ਇਹ ਸ਼ਬਦ ਜਿਹੜਾ ਹੈਗਾ ਫਾਰਸੀ ਦਾ। ਕਿਸ ਭਾਸ਼ਾ ਦਾ?
ਫਾਰਸੀ।
ਤੇ ਫਾਰਸੀ ਦਾ ਨਿਯਮ ਹੈ, ਹਾਹੇ ਤੋਂ ਪਹਿਲਾਂ ਜਿਹੜਾ ਅੱਖਰ ਮੁਕਤਾ ਉਹਨੂੰ ਕੰਨਾ ਲੱਗੇਗਾ। ਕੀ ਲੱਗੇਗਾ?
ਕੰਨਾ।
ਇਹ ਜਿਹੜੇ ਮਹਾਂਪੁਰਖ ਹੈਗੇ ਆ, ਆਪਣਾ ਅੰਬਾਲੇ ਤੋਂ ਅੱਗੇ ਆ ਸ਼ਾਹਬਾਦ ਵਾਲੇ, ਉਹ ਮਹਾਂਪੁਰਖਾਂ ਨਾਲ ਉਹਨਾਂ ਦੀ ਗੱਲ ਹੋਈ। ਉਹ ਕਹਿੰਦੇ ਬਾਬਾ ਜੀ ਮੈਂ ਬੜੇ ਸਾਲਾਂ ਤੋਂ ਦਰਗਾਹ ਹੀ ਪੜ੍ਹਾ ਰਿਹਾ। ਤੇ ਬਾਬਾ ਜੀ ਕਹਿੰਦੇ ਯਾਰ ਮੈਂ ਵੀ ਪਹਿਲਾਂ ਦਰਗਾਹ ਹੀ ਪੜ੍ਹਾਉਂਦਾ ਸੀ। ਦੇਖੋ ਮਹਾਂਪੁਰਖ ਨਾ ਕਿਤੇ ਗੱਲ ਛੁਪਾਉਂਦੇ ਨਹੀਂ ਹੈਗੇ। ਕਹਿੰਦੇ ਮੈਂ ਵੀ ਪਹਿਲਾਂ ਦਰਗਾਹ ਹੀ ਪੜ੍ਹਾਉਂਦਾ ਸੀ, ਪਰ ਮੈਨੂੰ ਜਦੋਂ ਸਮ ਪਤਾ ਲੱਗਾ ਵੀ ਇਹ ਸ਼ਬਦ ਜਿਹੜਾ ਪੰਜਾਬੀ ਹਿੰਦੀ ਦਾ ਨਹੀਂ, ਇਹ ਫਾਰਸੀ ਦਾ ਹੈ। ਤੇ ਫਾਰਸੀ ਦਾ ਇੱਕ ਨਿਯਮ ਹੈ ਵੀ ਉਹ ਹਾਹੇ ਤੋਂ ਪਹਿਲਾਂ ਜਿਹੜਾ ਅੱਖਰ ਮੁਕਤਾ ਹੈ ਉਹਨੂੰ ਕੰਨਾ ਲੱਗਦਾ। ਇਸ ਕਰਕੇ ਉਹਦਾ ਅਸੀਂ ਕੰਨਾ ਲਾ ਕੇ ਦਰਗਾਹ, ਆਪਾਂ ਕਹਿੰਦੇ ਆ ਪੀਰ ਦੀ ਦਰਗਾਹ ਆ, ਆਪਾਂ ਇਹ ਨਹੀਂ ਕਹਿੰਦੇ ਪੀਰ ਦੀ ਦਰਗਾਹ ਆ, ਆਪਾਂ ਕੀ ਕਹਿੰਦੇ ਆ? ਪੀਰ ਦੀ ਦਰਗਾਹ ਆ। ਆਪਾਂ ਕਹਿੰਦੇ ਆ ਕੋਈ ਨਹੀਂ ਤੇਰਾ ਲੇਖਾ ਨਾ ਦਰਗਾਹ ਵਿੱਚ ਜਾ ਕੇ ਹੋਏਗਾ। ਆਪਾਂ ਇਹ ਨਹੀਂ ਕਹਿੰਦੇ ਤੇਰਾ ਲੇਖਾ ਦਰਗਾਹ ਵਿੱਚ ਜਾ ਕੇ ਹੋਏਗਾ। ਕੀ ਕਹਿੰਦੇ ਆਪਾਂ? ਜਦੋਂ ਅਸੀਂ ਪੜ੍ਹਦੇ ਆ, ਬੋਲਦੇ ਆ ਆਮ ਸ਼ਬਦ, ਉਦੋਂ ਅਸੀਂ ਸਹੀ ਪੜ੍ਹਦੇ ਆ। ਜਦੋਂ ਅਸੀਂ ਬਾਣੀ ਪੜ੍ਹਦੇ ਆ ਉੱਥੇ ਆ ਕੇ ਗੜਬੜ ਕਰ ਦਿੰਦੇ ਹਾਂ। ਇਸ ਕਰਕੇ ਇਹਨੂੰ ਸ਼ਬਦ ਨੂੰ ਕੀ ਪੜ੍ਹਨਾ? ਦਰਗਾਹ। ਹਾਂਜੀ।
ਪੰਚੇ ਸੋਹੈ ਦਰ ਰਾਜਾਨ।
ਹਾਂ, ਪੰਚੇ ਸੋ ਹੈ। ਹੁਣ ਪੰਚੇ ਬਹੁਵਚਨ ਹੈ, ਕਿਰਿਆ ਵੀ ਅੱਗੇ ਨੱਕ ਰਾਹੀਂ ਬੋਲੀ ਜਾਏਗੀ, ਸੋ ਹੈ। ਹਾਂਜੀ।
ਪੰਚਾ ਕਾ ਗੁਰ ਏਕ ਧਿਆਨ, ਜੇ ਕੋ ਕਹੈ ਕਰੈ ਵਿਚਾਰ। ਕਰਤੇ ਕੈ ਕਰਨੈ ਨਾਹੀ ਸੁਮਾਰ। ਤੋਲ ਧਰਮ
ਹਾਂ, ਸ਼ੁਮਾਰ ਸ਼ਬਦ ਵੀ ਜਿਹੜਾ ਹੈਗਾ ਇਹ ਵੀ ਫਾਰਸੀ ਦਾ ਹੈ। ਸ਼ੁਮਾਰ ਕਿਹਨੂੰ ਕਹਿੰਦੇ ਆ? ਗਿਣਤੀ ਨੂੰ। ਕਿਹਨੂੰ ਕਹਿੰਦੇ ਆ?
ਗਿਣਤੀ ਨੂੰ।
ਹਾਂ, ਹਾਂਜੀ।
ਤੋਲ ਧਰਮ ਦਇਆ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਮ।
ਹਾਂ, ਰੰਗਾ ਬਿੰਦੀ ਲਾ ਕੇ, ਨਾਮ ਨੰਨੇ ਨੂੰ ਕੰਨਾ ਬਿੰਦੀ। ਹਾਂਜੀ।
ਸਭਨਾ ਲਿਖਿਆ ਵੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਨ
ਹਾਂ, ਸਵਾਲਿਓ ਰੂਪ
ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਪੂਤ।
ਪੂਤ
ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ ਦਰਿਆਉ।
ਤਿਸਤੇ ਹੋਏ।
ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ।
ਹਾਂ, ਸਾਈ, ਖਿਆਲ ਰੱਖਣਾ, ਇਹ ਹੁਣ ਸ਼ਬਦ ਆਇਆ ਸੀ ਕਹਾ, ਖਿਆਲ ਰੱਖਣਾ, ਕਹਾ, ਇਹਨੂੰ ਆਪਾਂ ਕੀ ਪੜ੍ਹਨਾ?
ਸਾਈ।
ਕਹਾ। ਕਹਾ ਦਾ ਕਹਾ ਦਾ ਹੈਗਾ ਮਤਲਬ ਵੀ ਕਿੱਥੇ, ਇਹ ਨਹੀਂ ਨਹੀਂ, ਕਹਾਂ ਵੀ ਆਪ ਕਿੱਥੇ ਜਾ ਰਹੇ ਹੋ, ਕੀ, ਕਿਉਂ ਤੇ ਕਿਉਂ, ਕਿਵੇਂ, ਇਹ ਖਿਆਲ ਰੱਖਣਾ। ਇਹਦਾ ਮਤਲਬ ਹੋਰ ਹੈ। ਇੱਥੇ ਆਖਾਂ, ਇਹਦੇ ਦੋ ਮਤਲਬ, ਉੱਥੇ ਦੋ ਤਿੰਨ ਮਤਲਬ ਹੈ। ਆਖਾਂ, ਜਦੋਂ ਆਪਾਂ ਜਪਜੀ ਸਾਹਿਬ ਦੇ ਵਿੱਚ ਪਾਠ ਕਰਨਾ ਉਦੋਂ ਇਹਨੂੰ ਕਹਾਂ ਹੀ ਪੜ੍ਹਨਾ, ਖਿਆਲ ਰੱਖਣਾ। ਜਪਜੀ ਸਾਹਿਬ ਦੇ ਵਿੱਚ ਇਹਨੂੰ ਕਹਾਂ ਕਹਾ ਨਹੀਂ ਪੜ੍ਹਨਾ, ਬਿੰਦੀ ਤੋਂ ਬਿਨਾਂ ਨਹੀਂ ਪੜ੍ਹਨਾ, ਬਿੰਦੀ ਲਾ ਕੇ ਪੜ੍ਹਨਾ। ਕਹਾਂ ਤੇ ਕੀ ਆਖਾਂ, ਇਹਦਾ ਮਤਲਬ ਕੀ ਹੈ? ਆਖਾਂ। ਹਾਂਜੀ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਸਾਈ, ਜੇ ਤੁਸੀਂ ਬੇਟਾ ਸਾਈ ਸਾਈ ਪੜੋਗੇ, ਸਾਈ ਮਾਨਾ ਹੁੰਦਾ ਪ੍ਰਮਾਤਮਾ, ਬਿੰਦੀ ਲਾ ਕੇ ਸਾਈ, ਬਿਨਾਂ ਬਿੰਦੀ ਤੋਂ ਸਾਈ ਉਹੀ। ਜੇ ਬਿੰਦੀ ਨਾਲ ਪੜੋਗੇ ਫਿਰ ਸਾਈ ਪ੍ਰਮਾਤਮਾ ਹੋ ਜਾਏਗਾ, ਬਿੰਦੀ ਤੋਂ ਬਿਨਾਂ ਪੜੋਗੇ ਸਾਈ ਉਹੀ। ਖਿਆਲ ਰੱਖਣਾ, ਇੱਥੇ ਸਾਈ ਨਹੀਂ, ਬਿੰਦੀ ਤੋਂ ਬਿਨਾਂ ਪੜਨਾ, ਸਾਈ ਭਲੀ ਕਾਰ ਵੀ ਉਹੀ ਜੋ ਤੈਨੂੰ ਠੀਕ ਲੱਗਦਾ। ਹਾਂਜੀ।
ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ।
ਹਾਂ, ਖਿਆਲ ਰੱਖਣਾ, ਅਸੰਖ ਜਿਹੜਾ ਸ਼ਬਦ ਹੈ ਇਹ ਬਹੁਵਚਨ ਹੈ, ਇੱਕ ਵਚਨ ਨਹੀਂ ਹੈ। ਅਸੰਖ ਬਹੁਤਿਆਂ ਦੀ ਗੱਲ ਚੱਲਣ ਦੀ ਹੈ। ਹੁਣ ਜਿੰਨੀਆਂ ਕਿਰਿਆਵਾਂ ਆਣਗੀਆਂ ਨੱਕ ਰਾਹੀਂ ਬੋਲੀਆਂ ਜਾਣਗੀਆਂ, ਖਿਆਲ ਰੱਖਣਾ। ਹਾਂਜੀ।
ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੈ ਉਦਾਸ।
ਹਾਂ, ਰਹਿ ਰਹਿ ਬਿੰਦੀ ਲਾ ਕੇ, ਠੀਕ ਹੈ, ਸ਼ਾਬਾਸ਼।
ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਸਤ
ਆ ਸਤੀ, ਸਤੀ, ਅਸੰਖ ਸਤੀ
ਅਸੰਖ ਸਤੀ ਸਤੀ ਅਸੰਖ
ਤੇ ਬਿੰਦੀ ਤੋਂ ਬਿਨਾਂ ਸਤੀ,
ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੋਹ ਪਖ ਮੂੰਹ ਪਖਸਾਰ ਅਸੰਖ ਮੋਨ ਲਿਵ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ।
ਮੂੰਹ ਪਖਸਾਰ। ਚਲੋ ਸ਼ਾਬਾਸ਼। ਨਵਪ੍ਰੀਤ।
ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ।
ਹਾਂ, ਸ਼ਾਬਾਸ਼।
ਅਸ
ਆ ਜਾਹੇ, ਇਹਨੂੰ ਕੀ ਬੋਲਣਾ? ਜਾਹੇ, ਕਿਉਂਕਿ ਗਿ- ਗਿਣਤੀ ਜਿਹੜੀ ਅਸੰਖ ਸ਼ਬਦ ਹੈ ਇਹ ਹੈਗਾ ਬਹੁਵਚਨ, ਇਸ ਕਰਕੇ ਜਿਹੜੀ ਕਿਰਿਆਵਾਂ ਉਹ ਨੱਕ ਨਹੀਂ ਬੋਲੀਆਂ ਜਾਂਦੀਆਂ। ਜਾਹੇ, ਕਮਾਹੇ, ਫਿਰਾਹੇ, ਖਾਹੇ, ਇਹ ਸਾਰੇ ਸ਼ਬਦ ਜਿਹੜੇ ਬਿੰਦੀ ਨਾਲ ਪੜ੍ਹੇ ਜਾਣਗੇ। ਹਾਂਜੀ।
ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਅਸ ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ।
ਨਾ ਸਾਈ ਬੇਟਾ ਖਿਆਲ ਰੱਖਣਾ, ਬਿੰਦੀ ਨਹੀਂ ਲਾਣੀ।
ਸਾਈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੇਖੋ ਇਹ ਧਰਤੀ ਦੇ ਉੱਤੇ ਇਦਾਂ ਦੇ ਲੋਕ ਵੀ ਹੈਗੇ ਅਸੰਖਾਂ ਹੀ, ਜਿਨ੍ਹਾਂ ਦੀ ਗਿਣਤੀ ਗਿਣਤੀ ਤੋਂ ਬਾਅਦ ਹੈ ਕਿ ਇੰਨੇ ਲੋਕ ਦੁਸ਼ਟ ਤੁਰੇ ਫਿਰਦੇ ਆ, ਤੇ ਸੰਸਾਰ ਸੁਖੀ ਕਿਵੇਂ ਹੋ ਸਕਦਾ? ਮਹਾਰਾਜ ਕਹਿੰਦੇ ਆ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਾਂ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹਾਂਜੀ ਬੇਟਾ।
ਅਸੰਖ ਨਾਵ ਅਸੰਖ ਥਾਵ।
ਹਾਂ, ਪ੍ਰਮਾਤਮਾ ਦੇ ਇੱਕ ਨਾਂ ਨਹੀਂ ਹੈਗਾ ਪ੍ਰਮਾਤਮਾ ਦਾ।
ਅਗੰਮ ਅਗੰਮ ਅਸੰਖ ਲੋਅ।
ਨਾਮ ਥਾਮ ਇੱਕ ਥਾਂ ਨਹੀਂ ਹੈਗੀ ਵੀ ਹਾਂ ਪ੍ਰਮਾਤਮਾ ਇੱਥੇ ਬੈਠਾ ਹੋਇਆ, ਉਹਦੀਆਂ ਥਾਵਾਂ ਵੀ ਬਹੁਤ ਹੈ। ਹਾਂਜੀ।
ਅਸੰਖ ਕਹੈ ਸਿਰ ਭਾਰ ਹੋਹਿ, ਅਖਰੀ ਨਾਮ।
ਹਾਂ, ਅਸੰਖ ਕਹਿ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੁਣ ਗਾਹ।
ਹਾਂ, ਅੱਖਰੀ ਖਿਆਲ ਰੱਖਣਾ, ਅੱਖਰੀ ਨਹੀਂ ਬੋਲਣਾ, ਬਿੰਦੀ ਲਾ ਕੇ ਪੜ੍ਹਨਾ, ਅੱਖਰੀ।
ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਵ ਫੁਰਮਾਏ ਤਿਵ ਤਿਵ ਪਾਹਿ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ।
ਹਾਂ, ਖਿਆਲ ਰੱਖਣਾ, ਇਹ ਹਾਹਾ ਅਲੱਗ ਨਹੀਂ ਪੜ੍ਹਨਾ। ਮੈਂ ਦੇਖਿਆ ਜਦੋਂ ਲੋਕੀ ਹੁਕਮਨਾਮਾ ਵੀ ਲੈਂਦੇ ਆ ਜਾਂ ਉਹਦਾ ਪਾਠ ਕਰ ਰਹੇ ਹੁੰਦੇ ਆ, ਭਰੀਆ ਹੱਥ ਪੈਰ ਤਨ ਦੇ, ਦੇਹ ਨਹੀਂ ਪੜ੍ਹਨਾ। ਇਹ ਹਾਹਾ ਨੂੰ ਲੱਗ, ਹਾਹਾ ਵਿੱਚ ਹੀ ਹੈ, ਅਲੱਗ ਨਹੀਂ ਹੈ। ਭਰੀਆ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ। ਆਪਾਂ ਹਿੰਦੁਸਤਾਨ ਦੇ ਵਿੱਚ ਸਾਬਣ ਕਹਿੰਦੇ ਆ, ਪਾਕਿਸਤਾਨ ਦੇ ਵਿੱਚ ਕੀ ਕਹਿੰਦੇ ਆ? ਸਾਬੂਣ। ਸਾ ਹੈ ਸਾਬਣ ਹੀ ਹੈ। ਦੇ ਸਾਬੂਣ ਲਈਆ ਉਹ ਧੋਏ, ਭਰੀਆ ਮਤ ਪਾਪਾਂ। ਜੇ ਆਪਾਂ ਪਾਪਾ ਪੜਤਾ ਤੇ ਫਿਰ ਫਾਦਰ ਤੋਂ ਹੋ ਜਾਏਗਾ, ਮਤਲਬ ਪਿਓ। ਜੇ ਆਪਾਂ ਜੇ ਆਪਾਂ ਮੰਨ ਲਓ ਪਾਪਾ ਬੋਲ ਬੋਲ ਪੜਤਾ, ਫਿਰ ਕੀ ਹੋ ਜਾਊਗਾ? ਪਿਓ ਹੋ ਜਾਏਗਾ। ਪਾਪਾਂ, ਪਾਪਾਂ ਤੋਂ ਪਾਪ, ਪਾਪ ਤੋਂ, ਠੀਕ ਹੈ, ਖਿਆਲ ਰੱਖਣਾ। ਹਾਂਜੀ।
ਉਹ ਧੋਪੈ।